ਐਪਲ ਦਾ ਨਵਾਂ ਫੋਨ ਜਿਹੜੀ ਨਵੀਂ ਸੀਰੀਜ਼ ਹੈਗੀ ਹੈ ਉਹ ਇਸ ਦਿਨ ਹੋ ਸਕਦੀ ਹੈ ਲਾਂਚ ਮਿਲ ਸਕਦੇ ਨੇ ਜ਼ਬਰਦਸਤ ਫੀਚਰ ਜੀ ਹਾਂ ਐਪਲ ਦਾ ਨਵਾਂ ਫੋਨ ਆਈਫੋਨ ਬਾਜ਼ਾਰ ਵਿੱਚ ਆਉਣ ਵਾਲਾ ਹੈ ਅਗਲੇ ਮਹੀਨੇ ਨਵੀਂ ਆਈਫੋਨ ਦੀ 16 ਸੀਰੀਜ਼ ਲਾਂਚ ਕੀਤੀ ਜਾਵੇਗੀ ਇਸ ਨਵੀਂ ਸੀਰੀਜ਼ ਚ ਲਾਂਚਿੰਗ ਦੀ ਤਾਰੀਖ ਅਜੇ ਤਾਂ ਛੋ ਨਹੀਂ ਹੋਈ ਲੇਕਿਨ ਸੋਸ਼ਲ ਮੀਡੀਆ ਉੱਤੇੜੀ ਗਈ ਹੈ ਲੀਕ ਜ਼ਰੂਰ ਹੋ ਚੁੱਕੀ ਗਈ ਆ ਤੁਹਾਨੂੰ ਦੱਸਦੀ ਆ ਆਈਫੋਨ 16 ਵਿੱਚ ਤਕਰੀਬਨ ਜਿਹੜੇ ਬਹੁਤ ਸਾਰੇ ਫਿਊਚਰ ਜਿਹੜੇ ਆ ਰਹੇਗੇ ਨੇ 12 ਸਤੰਬਰ ਨੂੰ 2023 ਨੂੰ ਆਈਫੋਨ 15 ਸੀਰੀਜ਼ ਲਾਂਚ ਕੀਤੀ ਗਈ ਸੀ ਅਤੇ 2022 ਦੇ ਵਿੱਚ ਵੀ ਆਈਫੋਨ 14 ਜਿਹੜੀ ਸੀਰੀਜ਼ ਹੈਗੀ ਉਹ 7 ਸਤੰਬਰ ਨੂੰ ਆਈ ਸੀ ਕਿ ਲਾਂਚ ਕਰਨ ਵਾਲਾ ਦਾ ਪੋਸਟਰ ਪਹਿਲਾਂ ਹੀ ਲੀਕ ਹੋ ਚੁੱਕਾ ਹੈ ਤੁਹਾਨੂੰ ਦੱਸ ਦਈਏ ਕਿ ਐਕਸ ਯੂਜ਼ਰ ਕਈ ਲੋਕਾਂ ਨੇ ਇਹੜੀ ਗੀਆ ਪੋਸਟ ਨੂੰ ਸ਼ੇਅਰ ਕੀਤਾ ਗਿਆ ਪੋਸਟਰ ਨੂੰ ਅਨਸਾਰ ਨਵੀਂ ਆਈਫੋਨ 16 ਦੀ ਸੀਰੀਜ਼ ਆ ਰਹੀ ਹੈ 10 ਤਰੀਕ ਦੇ ਆਸ-ਪਾਸ ਲਾਂਚ ਹੋ ਸਕਦੀ ਹੈ ਬਹੁਤ ਵਧੀਆ ਨਵੇਂ ਫੀਚਰ ਇਸ ਦੇ ਵਿੱਚ ਆਏਗੇ ਨੇ 16 ਸੀਰੀਜ਼ ਵਿੱਚ iOS 18 ኦਪਰੇਟਿੰਗ ਸਿਸਟਮ ਮਿਲ ਸਕਦਾ ਹੈ ਐਪਲ ਇੰਟੈਲੀਜੈਂਸ ਦਾ ਇੰਟੀਗ੍ਰੇਸ਼ਨ ਦੀ ਦੇਖਣ ਨੂੰ ਵੀ ਮਿਲ ਸਕਦਾ ਹੈ ਇਸ ਸੀਰੀਜ਼ ਵਿੱਚ ਡਿਵਾਈਸ ਅਤੇ ਡਿਵਾਈਸ ਦੇ ਡਿਜ਼ਾਈਨ ਵਿੱਚ ਵੱਡਾ ਬਦਲਾਅ ਦੇਖਿਆ ਗਿਆਗਾ ਇੱਕ ਆਈਫੋਨ ਅਤੇ ਆਈਫੋਨ 16 ਪਲੱਸ ਦੀ ਲੁੱਕ ਇੱਕੋ ਜਿਹੀ ਹੋ ਸਕਦੀ ਹੈ ਜਦਕਿ ਆਈਫੋਨ 16 ਪ੍ਰੋ ਅਤੇ ਆਈਫੋਨ 16 ਪ੍ਰੋ ਮੈਕਸ ਦੀ ਡਿਜ਼ਾਈਨ ਪਿਛਲੇ ਸਾਲ ਦੇ ਮਾਡਲ ਵਰਗਾ ਹੋ ਸਕਦਾਗਾ ਕੁਝ ਨਵੇਂ ਫੀਚਰ ਨਾਲ ਜੋੜੇ ਜਾ ਸਕੇ ਗਏ ਨੇ ਉਹ ਨਾਲ ਨਾਲ ਇਸ ਵਾਰ ਮਾਡਲਾਂ ਦੀ ਡਿਸਪਲੇ ਪਿਛਲੇ ਸਾਲ ਦੇ ਆਈਫੋਨ 15 ਤੋਂ ਵੱਡੀ ਹੋ ਸਕਦੀ ਹੈ ਆਈਫੋਨ 16 ਤੇ ਆਈਫੋਨ 16 ਪਲੱਸ 6.1 ਇੰਚ ਤੇ 6.7 ਇੰਚ ਦੀ ডিসਪਲੇ ਮਿਲ ਸਕਦੀ ਉੱਤੇ ਆਈਫੋਨ 16 Pro ਤੇ ਆਈਫੋਨ 16 Pro Max ਵਿੱਚ 6.3 ਤੇ 6.9 ਦੀ ডিসਪਲੇ ਮਿਲ ਸਕਦੀ ਹੈ ਮਤਲਬ ਨਵੇਂ ਫੀਚਰ ਜਿਹੜੇ ਗਏ ਆ ਉਹ ਵਿੱਚ ਜੋੜੇ ਗਏਗੇ ਨੇ ਤੁਹਾਨੂੰ ਕਿਵੇਂ ਦਾ ਲੱਗਦਾ ਪਿਆ ਇਹ ਫੋਨ ਜਲਦ ਹੀ ਪੂਰੇ ਦੇਸ਼ ਭਰ ਦੇ ਵਿੱਚ ਲਗਾਇਆ ਲਾਂਚ ਕਰ ਦਿੱਤਾ ਜਾਏਗਾ ਔਰ ਜਿਨ੍ਹਾਂ ਨੂੰ ਅਜੇ ਇੰਤਜ਼ਾਰ ਹੈਗਾ ਸ ਆਈਫੋਨ 60 ਦਾ ਉਹਨਾਂ ਦੀ ਇੰਤਜ਼ਾਰ ਦੀ ਘੜੀਆਂ ਖਤਮ ਹੋ ਚੁੱਕੀਆਂ